ਅੱਜ ਇਸ ਜਿਹੜੇ ਸਕੂਲ ਦੇ ਵਿੱਚ ਅੱਜ ਆਪਾਂ ਆਏ ਆ, ਇਹ ਸ਼ਹੀਦ ਲਲਿਤ ਕੁਮਾਰ ਜਿਹੜੇ ਦੇਸ਼ ਦੇ ਲਈ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ, ਫੌਜ ਦੇ ਵਿੱਚ ਸੀ, ਉਹਨਾਂ ਦੀ ਯਾਦ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਇਹਨੂੰ ਜਿਹੜਾ ਹੈਗਾ ਮਿਡਲ ਸਕੂਲ ਦਾ ਦਰਜਾ ਦਿੱਤਾ ਸੀ। ਔਰ ਇਸ ਮਿਡਲ ਸਕੂਲ ਦੇ ਵਿੱਚ ਬਹੁਤ ਸਾਰੇ ਬੱਚੇ ਹੋਇਆ ਕਰਦੇ ਸੀ, ਪਰ ਅੱਜ ਤਰਾਸਦੀ ਇਹ ਹੋਈ ਪਈ ਹੈ ਕਿ ਇਹ ਜਿਹੜੀ ਮੌਜੂਦਾ ਸਰਕਾਰ ਹੈਗੀ ਆ, ਇਹ ਜਿੰਨਾ ਸਰਕਾਰੀ ਤੰਤਰ ਹੈਗਾ ਉਹਨੂੰ ਢਾਉਣ ਤੇ ਲੱਗੀ ਵੀ ਹੈ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਕਹਿੰਦੇ ਆ ਜੀ ਅਸੀਂ ਐਮੀਨੈਂਸ ਸਕੂਲ ਬਣਾ ਰਹੇ ਹਾਂ। ਇੱਕ ਪਾਸੇ ਐਮੀਨੈਂਸ ਸਕੂਲ ਬਣਾਉਣ ਦੀ ਗੱਲ ਕਰ ਰਹੇ ਹਾਂ, ਦੂਜੇ ਪਾਸੇ ਜਿਹੜੇ ਪੁਰਾਣੇ ਸਕੂਲ ਹੈਗੇ ਆ, ਜਿਹੜੇ ਧਰੋਹਰ ਹੈਗੇ ਆ ਸਾਡੇ, ਉਹ ਬੁਰੇ ਤਰੀਕੇ ਦੇ ਨਾਲ ਢਾਹ ਰਹੇ ਆ। ਇਸ ਸਕੂਲ ਦੀ ਮੈਂ ਜੇ ਤੁਹਾਨੂੰ ਦੱਸਾਂ ਕਿ ਇਹ ਪੰਜਾਬ ਦੀ ਸਰਕਾਰ ਥਾਂ ਥਾਂ ਦੇ ਉੱਤੇ ਬੋਰਡ ਲਾਏ ਵੇ, ਊੜਾ ਆੜੇ ਈੜੀ ਸੱਸਾ ਫੱਫੇ ਪੈਰ ਬਿੰਦੀ ਤੱਕ ਲਿਖ ਕੇ ਲਾਏ ਵੇ ਆ। ਤੁਸੀਂ ਦੇਖੋਗੇ ਕਿ 3 ਸਾਲ ਤੋਂ ਇਸ ਸਕੂਲ ਦੇ ਵਿੱਚ ਪੰਜਾਬੀ ਦੇ ਟੀਚਰ ਹੈ ਨਹੀਂ। ਔਰ ਬੱਚੇ ਕੀ ਕਰਨਗੇ? ਇਹ ਗਰੀਬ ਘਰਾਂ ਦੇ ਬੱਚੇ ਉਰੇ ਜਿਹੜੇ ਵਿਚਾਰੇ ਮਜਬੂਰੀ ਨੂੰ ਬੈਠੇ ਆ। ਔਰ ਜਿੰਨੇ ਮਿਡਲ ਸਕੂਲ ਹੈਗੇ ਆ, ਉਹਨਾਂ ਦੇ ਵਿੱਚ ਪੀਟੀਆਈ ਜਿਹੜੇ ਹੈਗੇ ਆ, ਉਹਨਾਂ ਦੀ ਪੋਸਟ ਅਬੋਲਿਸ਼ ਇਹਨਾਂ ਨੇ ਕਰਤੀ। ਮੈਂ ਹੈਰਾਨ ਇਸ ਗੱਲ ਤੇ ਹਾਂ ਕਿ ਖੜੇ ਹੋ ਕੇ ਕਹਿੰਦੇ ਆ ਅਸੀਂ ਓਲੰਪਿਕ ਦੇ ਵਿੱਚ ਇੰਨਾ ਕੁਝ ਕਰਾਂਗੇ, ਇਹ ਕਰਾਂਗੇ, ਉਹ ਕਰਾਂਗੇ। ਓਲੰਪਿਕ ਦੇ ਵਿੱਚ ਸਵਾਹ ਕਰੋਗੇ, ਤੁਹਾਡੇ ਕੋਲ ਪਨੀਰੀ ਤਾਂ ਹੈ ਨਹੀਂ। ਜਦੋਂ ਤੁਸੀਂ ਪੀਟੀ ਫਿਜ਼ੀਕਲ ਐਜੂਕੇਸ਼ਨ ਦੀ ਮਤਲਬ ਟੀਚਰ ਹੀ ਖਤਮ ਕਰਤੇ, ਤੇ ਤੁਸੀਂ ਕੀ ਮਤਲਬ ਸੋਚਦੇ ਹੈਗੇ ਆ ਕਿ ਇੱਥੇ ਜਿਹੜਾ ਹੈਗਾ ਇਹ ਬਹੁਤ ਵੱਡਾ ਜਿਹੜਾ ਹੈਗਾ, ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਬੁਰੇ। ਫਿਰ ਅਗਲੀ ਗੱਲ ਇਹ ਹੈਗੀ ਆ ਕਿ ਹੁਣ ਆਪਾਂ ਜਿਸ ਥਾਂ ਦੇ ਉੱਤੇ ਖੜੇ ਆ, ਤੁਸੀਂ ਇਹ ਦੇਖੋ ਕਿ ਸੀਨੀਅਰ ਸੈਕੰਡਰੀ ਸਕੂਲ ਹੈ ਜਿਹੜਾ, ਇਸ ਤੋਂ ਜਾ ਕੇ ਗੋਬਿੰਦਗੜ੍ਹ ਦੇ ਵਿੱਚ ਹੈਗਾ, ਇਧਰਲੇ ਪਾਸੇ ਜਾ ਕੇ ਪੰਜੋਲੀ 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 ਵਗੈਰਾ ਦੇ ਵਿੱਚ ਹੈਗਾ, ਪੰਜੋਲੀ ਪੰਜੋਲਾ ਦੇ ਵਿੱਚ ਹੈਗਾ। ਮਤਲਬ ਬੁਰੇ ਤਰੀਕੇ ਦੇ ਨਾਲ ਐਜੂਕੇਸ਼ਨ ਦਾ ਘਾਣ ਕਰਿਆ ਜਾ ਰਿਹਾ ਹੈ। ਔਰ ਇਹ ਤੁਹਾਡੇ ਸਾਹਮਣੇ ਹੈ ਕਿ ਇਸ ਸਕੂਲ ਦੇ ਵਿੱਚ ਪਹਿਲਾਂ 64 ਬੱਚੇ ਸੀ, ਉਸ ਤੋਂ ਬਾਅਦ ਜਿਹੜੇ ਹੈਗੇ ਆ ਤਕਰੀਬਨ 50 ਦੀ ਲਾਈਨ ਦੇ ਵਿੱਚ ਰਹਿ ਗਏ, ਫਿਰ 40 ਦੀ ਵਿੱਚ ਰਹੇ, ਅੱਜ 28 ਬੱਚੇ ਆ ਇਸ ਮਿਡਲ ਸਕੂਲ ਦੇ ਵਿੱਚ ਤਿੰਨ ਕਲਾਸਾਂ ਦੇ ਵਿੱਚ। ਔਰ ਤੀਜੀ ਗੱਲ ਜਿਹੜੀ ਮੇਨ ਇੱਥੇ ਜਿਹੜੀ ਹੈਗੀ ਆ, ਉਹ ਹੈਗੀ ਆ ਕਿ ਇਸ ਜ਼ਿਲ੍ਹੇ ਦੇ ਵਿੱਚ, ਫਤਿਹਗੜ੍ਹ ਸਾਹਿਬ ਦੇ ਵਿੱਚ ਤਕਰੀਬਨ 20-22 ਸਕੂਲ ਇਹੋ ਜਿਹੇ ਹੈਗੇ ਆ ਜਿਹੜੇ ਬਲੈਕ ਲਿਸਟ ਹੋ ਚੁੱਕੇ ਆ, ਜਿਨ੍ਹਾਂ ਦੇ ਵਿੱਚ ਕਿਸੇ 'ਚ 9, ਕਿਸੇ 'ਚ 10, ਕਿਸੇ 'ਚ 11 ਬੱਚੇ ਹੈਗੇ ਆ, ਜਿਨ੍ਹਾਂ ਨੂੰ ਸ਼ਿਫਟ ਕਰਨ ਦੀ ਜਿਹੜੀ ਹੈਗੀ ਸਰਕਾਰ ਤਿਆਰੀ ਕਰ ਰਹੀ ਹੈ। ਔਰ ਜਿਹੜੀਆਂ ਗੱਲਾਂ ਕਰਦੇ ਸੀ ਨਾ ਵੀ ਪ੍ਰਾਈਵੇਟੇਸ਼ਨ ਨੂੰ ਰੋਕਾਂਗੇ, ਪ੍ਰਾਈਵੇਟੇਸ਼ਨ ਰੋਕੀ ਨਹੀਂ ਹੈਗੀ। ਪ੍ਰਾਈਵੇਟ ਸਕੂਲ ਦੇ ਵਿੱਚ 15-1500, 2-2000, 3-3000 ਦੀ ਗਿਣਤੀ ਹੈਗੀ ਆ। ਆ ਸਾਡੇ ਸਕੂਲ ਦੇ ਵਿੱਚ ਗਰੀਬਾਂ ਦੇ ਬੱਚੇ ਮਜਬੂਰੀ ਬਸ ਜਿਹੜੇ ਹੈਗੇ ਆ ਇੱਥੇ ਬੈਠੇ ਆ। ਔਰ ਸਕੂਲ ਦਾ ਇਨਫਰਾਸਟ੍ਰਕਚਰ ਹੈਗਾ, ਗਰਾਊਂਡ ਹੈਗਾ, ਪਰ ਆ ਗਰਾਊਂਡ ਦੀ ਹਾਲਤ ਇਹ ਹੈਗੀ ਆ, ਤੁਹਾਡੇ ਸਾਹਮਣੇ ਆ ਕਿ ਇੱਥੇ ਜਿਹੜਾ ਹੈਗਾ ਲੋਕਾਂ ਨੇ ਆਪਣੇ ਟੈਂਟ ਸੁੱਕਣੇ ਪਾਏ ਵੇ ਆ। ਇਹ ਸਕੂਲ ਦਾ ਜਿਹੜਾ ਹੈਗਾ ਡਿਸਪਲਿਨ।
ਹਾਂਜੀ, ਮੇਰਾ ਨਾਮ ਸੁਧੀਰ ਕੁਮਾਰ ਹੈ। ਮੈਂ ਇੱਥੇ ਸਾਇੰਸ ਟੀਚਰ ਹਾਂ ਅਤੇ ਸਕੂਲ ਦਾ ਇੰਚਾਰਜ ਹਾਂ ਅਤੇ ਸਾਡੇ ਲੰਬੇ ਸਮੇਂ ਤੋਂ ਪੰਜਾਬੀ ਦੀ ਪੋਸਟ ਖਾਲੀ, ਇੱਕ ਸਮਾਜਿਕ ਸਿੱਖਿਆ ਜੋ ਇੰਗਲਿਸ਼ ਵੀ ਨਾਲ ਪੜ੍ਹਾਉਂਦਾ, ਦੋ ਪੋਸਟਾਂ ਖਾਲੀ ਨੇ।
ਇਹਦੇ ਬਾਰੇ ਲਿਖ ਕੇ ਭੇਜਿਆ ਤੁਸੀਂ ਕਦੇ?
ਇਹਦੇ ਬਾਰੇ ਅਸੀਂ ਲਿਖ ਕੇ ਭੇਜਿਆ ਮਹਿਕਮੇ ਨੂੰ, ਰਿਕੁਐਸਟ ਕੀਤੀ ਹੋਈ ਹੈ। ਤਾਂ ਜ਼ਿਲ੍ਹਾ ਸਿੱਖਿਆ ਅਫਸਰ ਨੇ ਵੀ ਕਿਹਾ ਵੀ ਜਦੋਂ ਵੀ ਕੋਈ ਬਦਲੀਆਂ ਹੁੰਦੀਆਂ ਜਾਂ ਕੋਈ ਟੀਚਰ ਦੀ ਘਾਟ, ਅਸੀਂ ਜ਼ਰੂਰ ਪੂਰੀ ਕਰਾਂਗੇ। ਅਸੀਂ ਲਿਖ ਕੇ ਦਿੱਤਾ ਹੋਇਆ, ਡਿਮਾਂਡ ਅਸੀਂ ਦਿੱਤੀ ਆ।
ਕਿੰਨੇ ਸਾਲਾਂ ਤੋਂ ਕਮੀ ਹੈ?
ਸਾਡੇ ਬੱਚਿਆਂ ਦੀ ਗਿਣਤੀ ਵੀ ਵੈਸੇ ਘੱਟ ਹੈ, 28 ਹੈ, ਪਰ ਟੀਚਰਸ ਦੀ ਘਾਟ ਤਾਂ ਚਾਹੇ 40 ਬੱਚੇ ਆ ਚਾਹੇ 4 ਬੱਚੇ ਆ, ਟੀਚਰ ਤਾਂ ਅਵੇਲੇਬਲ ਹੋਣਾ ਹੀ ਚਾਹੀਦਾ।
ਕਿੰਨੇ ਸਮੇਂ ਤੋਂ ਖਾਲੀ ਪਈ ਹੈ 2 ਸਾਲ ਤੋਂ।
2 ਸਾਲ, ਇੱਕ ਪੋਸਟ 3 ਸਾਲ ਤੋਂ ਖਾਲੀ, ਇੱਕ ਪੋਸਟ 2 ਸਾਲ।
3 ਸਾਲ ਤੋਂ ਕਿਹੜੀ ਪੋਸਟ ਖਾਲੀ?
3 ਸਾਲ ਤੋਂ ਪੰਜਾਬੀ ਦੀ ਖਾਲੀ।
ਠੀਕ ਹੈ।